ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣਾਂ ਨੂੰ, ਭਰਾਵਾਂ ਨੂੰ। ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਵੀਰ ਤੱਕ ਮੈਸੇਜ ਪਹੁੰਚ ਚੁੱਕੇ। ਤੇ ਜਿਹੜੇ ਵੀਰਾਂ ਨੂੰ ਪਹਿਲਾਂ ਇਨਾਮ ਲੱਗ ਕੇ ਹਟੇ ਨੇ ਰੱਖੜੀ ਬੰਪਰ ਦੇ ਵਿੱਚ ਦਸ ਦਸ ਲੱਖ ਦੇ, ਪੰਜ ਪੰਜ ਲੱਖ ਦੇ, ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਦੇ ਵਿੱਚੋਂ ਦੋ ਵੀਰਾਂ ਨੂੰ ਕੁੰਭ ਰਾਸ਼ੀ ਵਾਲਿਆਂ ਨੂੰ ਇਨਾਮ ਲੱਗਿਆ ਤੇ ਇੱਕ ਨੂੰ ਲੱਗਿਆ ਸਿੰਘ ਰਾਸ਼ੀ ਵਾਲੇ ਨੂੰ। ਤੇ ਆਪਾਂ ਨੇ ਕਿਹਾ ਸੀ ਵੀ ਕੁੰਭ ਤੇ ਸਿੰਘ ਰਾਸ਼ੀ ਨੂੰ ਇਨਾਮ ਲੱਗੂਗਾ ਤੇ ਲੱਗਿਆ। ਤੇ ਹੁਣ ਨਾਲ ਦੀ ਨਾਲ ਗਵਰਨਮੈਂਟ ਨੇ ਦੁਬਾਰੇ ਫੇਰ ਡਰਾਅ ਕੱਢਤੇ ਨੇ, ਕਿਉਂਕਿ ਮੂਹਰੇ ਦੀਵਾਲੀ ਆ ਰਹੀ ਹੈ। ਦੀਵਾਲੀ ਕਰਕੇ ਅੱਗੇ ਕਾਫੀ ਵਧੀਆ ਡਰਾਅ ਆ ਚੁੱਕੇ ਨੇ, ਗਰੰਟਡ ਇਨਾਮ ਨੇ ਤੇ ਤੁਸੀਂ ਥੱਕਣਾ ਨਹੀਂ, ਹਾਰਨਾ ਨਹੀਂ। ਦੁਬਾਰੇ ਫੇਰ ਤੁਸੀਂ ਪੰਡਤ ਲਾਟਰੀ ਏਜੰਸੀ ਪਹੁੰਚਣਾ ਹੈ ਤੇ ਤੁਹਾਨੂੰ ਇਨਾਮ ਵੀ ਲੱਗਣਗੇ। ਤੇ ਸ਼ਨੀਵਾਰ ਦੇ ਦਿਨ ਅਸੀਂ ਲੁਧਿਆਣੇ ਹੁੰਦੇ ਆ, ਸ਼ਾਪ ਨੰਬਰ ਚਾਲੀ, ਘੰਟਾ ਘਰ, ਜੀਟੀਬੀ ਮਾਰਕੀਟ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਜਿਹੜਾ ਡਰਾਅ ਆਇਆ, ਇੱਕ ਤਾਂ ਖੁੱਲ੍ਹਣਾ ਡਰਾਅ ਤਿੰਨ ਤਰੀਕ ਨੂੰ ਜੀ ਦੋ ਸੌ ਰੁਪਏ ਵਾਲੀ ਟਿਕਟ ਦਾ, ਜਿਸ ਦਾ ਇਨਾਮ ਡੇਢ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਆ। ਤੇ ਉਸ ਤੋਂ ਬਾਅਦ ਦੇ ਵਿੱਚ ਖੁੱਲ੍ਹਣਾ ਡਰਾਅ ਚੌਦਾਂ ਨੌਂ ਨੂੰ ਢਾਈ ਕਰੋੜ ਵਾਲਾ, ਜਿਹਦੀ ਪੰਜ ਸੌ ਰੁਪਏ ਟਿਕਟ ਆ ਤੇ ਢਾਈ ਕਰੋੜ ਦਾ ਫਸਟ ਪ੍ਰਾਈਜ਼ ਆ। ਤੇ ਉਸ ਤੋਂ ਬਾਅਦ ਦੇ ਵਿੱਚ ਡੀਅਰ ਡੀਅਰ ਕੰਪਨੀ, ਨਾਗਾਲੈਂਡ ਸਟੇਟ ਕੰਪਨੀ ਨੇ ਇੱਕ ਆਪਣੇ ਪੰਜ ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਪੂਜਾ ਬੰਪਰ ਦਾ ਡਰਾਅ ਆ ਚੁੱਕਿਆ, ਜਿਸ ਦੇ ਵਿੱਚ ਦੋ ਕਰੋੜਪਤੀ ਬਣਨੇ ਨੇ ਇਸ ਵਾਰ ਢਾਈ ਢਾਈ ਕਰੋੜ ਰੁਪਏ ਦੇ, ਯਾਨੀ ਕਿ ਦੋ ਇਨਾਮ ਨੇ ਜੋ ਪਬਲਿਕ ਟੂ ਗਰੰਟਡ ਨੇ ਵੀ ਪਬਲਿਕ ਦੇ ਵਿੱਚ ਇਨਾਮ ਨਿਕਲਣੇ ਨਿਕਲਣੇ ਨੇ ਦੋਨੋਂ। ਤੇ ਇਸ ਤੋਂ ਇਲਾਵਾ ਸੈਕੰਡ ਪ੍ਰਾਈਜ਼ ਦਸ ਲੱਖ ਦਾ, ਥਰਡ ਪੰਜ ਲੱਖ ਦਾ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ। ਤੇ ਤਿੰਨੇ ਟਿਕਟਾਂ ਤੁਸੀਂ ਜੇਕਰ ਆਪਣੇ ਘਰ ਮੰਗਵਾਉਣੀਆਂ ਨੇ ਤਾਂ ਤੇਰਾਂ ਸੌ ਪੰਜ ਰੁਪਏ ਦੇ ਵਿੱਚ ਟਿਕਟਾਂ ਤੁਹਾਡੇ ਘਰ ਅਸੀਂ ਪਹੁੰਚਦੀਆਂ ਕਰ ਦਾਂਗੇ। ਤੇ ਤੁਸੀਂ ਆਪਣਾ ਉੱਪਰ ਦਿੱਤੇ ਨੰਬਰਾਂ ਤੇ ਕੋਈ ਵੀ ਕਾਲ ਕਰਕੇ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਨੌਂ ਵਜੇ ਤੋਂ ਲੈ ਕੇ ਛੇ ਵਜੇ ਤੱਕ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਤੇ ਟਿਕਟਾਂ ਆਪਦੇ ਘਰ ਮੰਗਵਾ ਸਕਦੇ ਹੋ। ਤੇ ਜੇਕਰ ਤੁਹਾਨੂੰ ਕਿਸੇ ਦੀ ਕਾਲ ਆਉਂਦੀ ਆ ਵੀ ਪੰਡਤ ਬੋਲ ਰਿਹਾ, ਪੰਡਤ ਲਾਟਰੀ ਏਜੰਸੀ 'ਚ ਬੋਲ ਰਿਹਾ, ਤਾਂ ਸਮਝ ਲਓ ਫੇਕ ਹੈ, ਫਰਾਡ ਆ, ਉਹਨਾਂ ਤੋਂ ਬਚੋ, ਕਿਸੇ ਨੂੰ ਪੈਸਾ ਨਾ ਪਾਇਆ ਕਰੋ। ਤੇ ਬਾਕੀ ਇਸ ਤੋਂ ਇਲਾਵਾ ਹੋਰ ਵੀ ਕਾਫੀ ਡਰਾਅ ਆ ਚੁੱਕੇ ਨੇ ਤੇ ਤੁਸੀਂ ਆਪਣੀਆਂ ਟਿਕਟਾਂ ਅਹ, ਕੁੰਭ ਰਾਸ਼ੀ ਵਾਲੇ ਤੇ ਸਿੰਘ ਰਾਸ਼ੀ ਵਾਲੇ ਜਿਨ੍ਹਾਂ ਨੇ ਵੀ ਪਾਉਣੀਆਂ ਨੇ ਤਾਂ ਉਹ ਪਾ ਸਕਦਾ। ਜਦ ਵੀ ਤੁਸੀਂ ਸਾਡੇ ਕੋਲ ਆਉਣਾ, ਡੇਟ ਆਫ ਬਰਥ, ਜਨਮ ਦਾ ਟਾਈਮ ਇਹ ਪ੍ਰੋਪਰ ਲੈ ਕੇ ਆਇਆ ਕਰੋ ਤਾਂ ਕਿ ਤੁਹਾਨੂੰ ਤੁਹਾਡਾ ਪ੍ਰੋਪਰ ਲੱਕੀ ਨੰਬਰ ਪ੍ਰੋਵਾਈਡ ਕੀਤਾ ਜਾ ਸਕੇ। ਤੇ ਹੁਣ ਜਲਦੀ ਆ ਜਾਓ ਫਿਰ ਅਮਰਗੜ੍ਹ ਪੰਡਤ ਲਾਟਰੀ ਏਜੰਸੀ ਤੇ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਮੰਥਲੀ ਲਾਟਰੀਆਂ ਤੇ ਪੂਜਾ ਬੰਪਰ, ਇਹ ਦੋਨੇ ਡਰਾ ਤਿੰਨੇ ਜੋ ਵੀ ਹੈਗੇ ਆਪਣੇ ਪਰਚੇਜ ਕਰੋ, ਫਜ਼ੂਲ ਖਰਚੀ ਖਰਚਾ ਕੱਢ ਕੇ ਤੇ ਇਨਾਮ ਲੈ ਕੇ ਜਾਓ ਤੇ ਗਰੰਟਡ ਇਨਾਮ ਨੇ। ਤੇ ਇਸ ਵਾਰ ਵੀ ਕੁੰਭ ਨੂੰ ਲੱਗਣਗੇ, ਪਹਿਲਾਂ ਵੀ ਕੁੰਭ ਨੂੰ ਲੱਗਿਆ। ਅਹ ਜੋ ਅਸੀਂ ਕਿਹਾ ਸੀ ਢਾਈ ਕਰੋੜ ਦਾ ਜੋ ਫਸਟ ਪ੍ਰਾਈਜ਼ ਸੀ, ਉਹ ਕਿਤੇ ਹੋਰ ਏਜੰਸੀ ਲੱਗਿਆ ਤੇ ਉਹ ਹੋਰ ਅਹ, ਅਹ, ਰਾਸ਼ੀ 'ਚ ਲੱਗਿਆ, ਪਰ ਜੋ ਅਸੀਂ ਕਿਹਾ ਸੀ ਉਹਦੇ ਵਿੱਚੋਂ ਸਾਡੀ ਏਜੰਸੀ ਦੇ ਵਿੱਚੋਂ ਚਾਰ ਇਨਾਮ ਲੱਗੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਕੁੰਭ ਨੂੰ ਲੱਗੇ ਨੇ ਤੇ ਇੱਕ ਸਿੰਘ ਰਾਸ਼ੀ ਨੂੰ ਲੱਗਿਆ। ਯਾਨੀ ਕਿ ਸਾਡੀ ਜ਼ੁਬਾਨ ਤੇ ਪ੍ਰਮਾਤਮਾ ਨੇ ਲਾਜ ਰੱਖੀ ਆ ਤੇ ਹੁਣ ਵੀ ਲਾਜ ਰਹੇਗੀ। ਕੁੰਭ ਤੇ ਸਿੰਘ ਨੂੰ ਇਨਾਮ ਲੱਗਣਗੇ ਤੇ ਤਾਂ ਕਰਕੇ ਤੁਹਾਨੂੰ ਕਹਿਣਾ ਵੀ ਜਲਦੀ ਆ ਜਾਓ ਤੇ ਟਿਕਟਾਂ ਪਾ ਲਓ। ਧੰਨਵਾਦ।